ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਦੋਹਰਾ। ਸੰਗਤ ਆਈ ਇੰਗਲੈਂਡ ਤੋਂ, ਪਹੁੰਚੀ ਤੀਰਥ ਧਾਮ, ਪੂਰਨ ਗੁਰ ਪਰਮੇਸ਼ਰ ਤਾਈਂ ਕਰਨ ਲਈ ਪ੍ਰਣਾਮ। ਤੀਰਥ ਉੱਤੇ ਜਦ ਤੋਂ ਫਿਰਕੂਆ ਰਲ ਕੇ ਫਿਰਕੂ ਜ਼ਹਿਰ ਖਿਲਾਰੀ, ਵਾਲਮੀਕ ਭਗਵਾਨ ਦੇ ਮੰਦਰ ਪੁਲਿਸ ਹੋਈ ਕਾਬਜ ਹਥਿਆਰੀ। ਆਸ਼ਰਮ ਚੋਂ ਲੰਗਰ ਦੀਆਂ ਰਸਤਾ ਭਾਂਡੇ ਲੈ ਗਏ ਅਤਿਆਚਾਰੀ। ਜਦ ਤੋਂ ਸਤਿਗੁਰ ਗਿਆਨਨਾਥ ਜੀ ਜੀਵਨ ਦਾਤੇ ਪਰ ਉਪਕਾਰੀ। ਧੱਕਾ ਦੇਖ ਧਰਮ ਤੇ ਹੁੰਦਾ ਕਰਨ ਲਈ ਕੁਰਬਾਨੀ ਭਾਰੀ। ਤੁਰ ਪਏ ਗੁਰ ਅੰਗਿਆਰਾ ਉੱਤੇ ਨਾਮ ਨਾਲ ਜਿਨ੍ਹਾਂ ਦੁਨੀਆ ਤਾਰੀ। ਕੌਮੀ ਤੀਰਥ ਕੌਮ ਧਰਮ ਲਈ ਜਦ ਸਤਿਗੁਰ ਚੁੱਕ ਲੀਤਾ ਜਮਾ। ਸਤਿਗੁਰ ਜੀ ਦੇ ਨਾਮ ਦੀਆਂ ਫਿਰ ਸਾਰੇ ਜੱਗ ਵਿੱਚ ਪੈ ਗਈ ਧੁੰਮਾਂ। ਜਦ ਸਤਿਗੁਰੂ ਸੰਗ ਪੰਤਾਲੀ ਸਾਧੂ ਹੱਥ ਬੰਨੀ ਸ਼ਹੀਦੀ ਗਾਨੇ, ਧਰਮ ਵਾਸਤੇ ਸਿਰ ਦੇਵਣ ਲਈ ਪਹੁੰਚੇ ਗੁਰ ਜਦ ਬੰਦੀਖਾਨੇ। ਕੌਮੀ ਗੈਰਤ ਅਣਖ ਵਾਸਤੇ ਜਦ ਸਤਿਗੁਰ ਜੀ ਲੜੀ ਲੜਾਈ, ਸਤਿਗੁਰ ਜੀ ਜਦ ਭਗਤੀ ਸ਼ਕਤੀ ਜਗ ਤੇ ਜ਼ਾਹਰਾ ਕਲਾ ਦਿਖਾਈ। ਸਤਿਗੁਰ ਦੀ ਕੁਰਬਾਨੀ ਸਦਕਾ ਜਦ ਮੰਦਰ ਦੇ ਬੂਹੇ ਖੁੱਲ੍ਹ ਗਏ, ਵਾਲਮੀਕ ਭਗਵਾਨ ਦੇ ਤੀਰਥ ਜਦ ਫਿਰ ਕੌਮੀ ਝੰਡੇ ਝੁੱਲ ਗਏ। ਕਰਕੇ ਪਸ਼ਚਾਤਾਪ ਹਕੂਮਤ ਜਦ ਤੋਂ ਝੁਕ ਗਈ ਸਤਿਗੁਰ ਚਰਨੀ। ਦਿਉਤਿਆ ਅਰਸ਼ੋਂ ਫੁੱਲ ਵਰਸਾਏ ਤੱਕ ਸਤਿਗੁਰ ਦੀ ਉੱਤਮ ਕਰਨੀ। ਸੂਰਜ ਚੰਨ ਸਿਤਾਰਿਆਂ ਰਲ ਕੇ ਹਰ ਜਸ ਮੇਰੇ ਸਤਿਗੁਰ ਦਾ ਗਾਇਆ। ਅੰਬਰ ਉੱਪਰੋਂ ਦੂਰਿਆ ਹੋ ਕੇ ਸ਼ਰਧਾ ਦੇ ਸੰਗ ਸੀਸ ਝੁਕਾਇਆ। ਵਾਲਮੀਕ ਭਗਵਾਨ ਦੀ ਬਖਸ਼ਿਸ਼ ਜਿਸ ਸਤਿਗੁਰ ਦੇ ਭਾਗ ਜਗਾਏ। ਚਾਰੇ ਵਰਨ ਸਤਿਗੁਰ ਜੀ ਦੀ ਕਰਨ ਲਈ ਪ੍ਰਦਖਣਾ ਆਏ। ਕੌਮ ਦੀਆਂ ਕੁਰਬਾਨੀਆਂ ਸਦਕਾ ਆ ਗਿਆ ਮੁੜ ਕੇ ਸਮਾਂ ਸੁਲੱਖਣਾ। ਤੀਰਥ ਤੇ ਮੇਰੇ ਸਤਿਗੁਰ ਜੀ ਦੀਆਂ ਕਰਨ ਆ ਗਿਆ ਜਗ ਪ੍ਰਦਖਣਾ। ਤਦ ਬਹੁਤ ਪੁਰਾਣਾ ਭਗਤ ਗੁਰਾਂ ਦਾ ਗੁਰਦਰਸ਼ਨ ਲਈ ਤੀਰਥ ਆਇਆ। ਸੁਦਾਗਰ ਨਾਥ ਨਾਮ ਸੀ ਉਸ ਦਾ, ਕਰਮਾਂ ਵਾਲੀ ਮਾਂ ਦਾ ਜਾਇਆ। ਨਿਰਮਲ ਬੁੱਧ ਪਰਉਪਕਾਰੀ ਸੇਵਕ, ਧਰਮ ਜੀ ਦਾ ਸਰਬੱਤ ਦਾ ਭਲਾ। ਖੇੜਾ ਮੰਦਰ ਨਗਰ ਉਸ ਦਾ, ਸ਼ਹਿਰ ਸੀ ਸ਼ਹਿਰ ਕਪੂਰਥਲਾ। ਕੋਲ ਦੌਲਤਾਂ ਜਿੱਥੇ ਗਰੀਬੀ ਦਾਨੀ, ਹੱਥਾਂ ਪਰਉਪਕਾਰੀ ਤਲੀਆ। ਮਾਨੀ ਮਾਤੇ ਨਜ਼ਰ ਖੁਦਾਈ, ਬੋਲ ਜਿਹਦੇ ਮਿਸ਼ਰੀ ਦੀਆਂ ਡਲੀਆਂ। ਸ਼ਬਦ ਗੁਰੂ ਗੁਰ ਮੰਤਰ ਉਸਨੂੰ ਜਾਤੋ ਸਤਿਗੁਰ ਬਖਸ਼ਿਆ ਨਾਮ। ਆਦਿ ਪੁਰਖ ਦੀ ਮੂਰਤ ਤਤ ਤੋਂ ਹਿਰਦੇ ਜਲ ਲਈ ਉਸ ਵਰਿਆਮ। ਸਿੰਗਾਪੁਰ, ਮਲਾਇਆ, ਕੀਨੀਆ, ਲੰਡਨ ਤੀਕਰ ਉਹ ਸਰਦਾਰ। ਘੁੰਮੇ ਦੇਸ਼ ਅਨੇਕਾਂ ਉਸਨੇ ਸਿਖਰੀ ਉਸਦਾ ਸੀ ਰੁਜ਼ਗਾਰ।
ਜਿੱਥੇ ਜਾਏ ਸਤਿਗੁਰ ਜੀ ਦੀ ਕਰਦਾ ਸ਼ੋਭਾ ਸ਼ਰਧਾ ਨਾਲ। ਅੱਖੀਂ ਦੇਖੇ ਸਤਿਗੁਰ ਜੀ ਦੇ ਜਾ ਜਾ ਦਿਸਦਾ ਦੱਸਦਾ ਜਾਹੋ ਜਲਾਲ। ਤੀਰਥ ਉੱਤੇ ਪਹੁੰਚ ਕੇ ਉਸਨੇ ਸਤਿਗੁਰ ਜੀ ਦੇ ਦਰਸ਼ਨ ਕੀਤੇ, ਭੇਟਾ ਕਰ ਨਜਰਾਨਾ ਨਜਰਾਨੇ ਗੁਰ ਦੀ ਅਸੀਸਾਂ ਵਰ ਸਤਿਗੁਰ ਤੋਂ ਲੀਤੇ। ਫਿਰ ਸ਼ਰਧਾ ਸੰਗ ਅਰਜ਼ ਗੁਜ਼ਾਰੀ, ਸਾਹਿਬਾ ਕੋਲ ਹਾਜ਼ਰੀ ਭਰ ਕੇ ਹਿਰਦੇ ਦੀ ਗੱਲ ਹੋਠੀ ਆਂਦੀ। ਦਿਲ ਅੱਖੀਆਂ ਦੇ ਅੰਦਰ ਧਰ ਕੇ ਹੱਥ ਜੋੜ ਕੇ ਸੁਦਾਗਰ ਨਾਥ ਨੇ ਮੁਖੋਂ ਆਖਿਆ, ਸਤਿਗੁਰੂ ਪਿਆਰੇ, ਜਗਤ ਗੁਰੂ ਜਗਦੇਵ ਪ੍ਰਿਤਪਾਲਕ ਜਗਤ ਚਲੰਦਾ ਠਾਰਨ ਹਾਰੇ, ਆਦਿ ਪੁਰਖ ਦਾ ਤੀਰਥ ਜਿਵੇਂ ਤੁਸਾਂ ਪ੍ਰਗਟ ਕੀਤਾ ਏ ਕਸ਼ਟ ਸਹਾਰ। ਗੁਸਤਾ ਕਰਕੇ ਖਾ ਲੀਤੀ ਜਿਵੇਂ ਆਪਨੇ ਹਰ ਫਿਰਕੂ ਜ਼ੁਲਮੀ ਤਲਵਾਰ। ਬੰਦ ਰਹਿ ਕੇ ਖੁਦ ਬੰਦੀ ਖਾਨੇ ਰੱਖਿਆ ਕਾਇਮ ਕੌਮੀ ਕਿਰਦਾਰ। ਕੌੜਾ ਸ਼ਬਦ ਕਿਹਾ ਨਾ ਮੁਖੋਂ ਪਿਆਰ ਨਾਲ ਜਿੱਤ ਲਿਆ ਸੰਸਾਰ। ਪ੍ਰਕਿਰਤੀ ਸ੍ਰਿਸ਼ਟੀ ਦੇ ਕਰਤਾ ਵਾਲਮੀਕ ਈਸ਼ਵਰ ਭਗਵਾਨ ਆਪ ਨੂੰ ਭੇਜਿਆ ਮਾਤ ਲੋਕ ਵਿੱਚ ਆਦਿ ਪੁਰਖ ਦੇ ਕੇ ਵਰਦਾਨ। ਸ਼ਕਤੀ ਭਗਤੀ ਬਖਸ਼ਿਸ਼ ਕਰਕੇ ਕਰਨ ਲਈ ਜਗ ਦੀ ਕਲਿਆਣ। ਸ਼ਬਦ ਗੁਰੂ ਗੁਰ ਮੰਤਰ ਦੇ ਕੇ ਮੁਕਤੀ ਬਖਸ਼ੋ ਗੁਰ ਮਿਹਰਬਾਨ। ਚਾਰੇ ਕੂਟਾਂ ਮੈਂ ਘੁੰਮ ਆਇਆ, ਪੂਰਬ ਪੱਛਮ ਉੱਤਰ ਦੱਖਣ। ਪੜ ਪੜ ਸੁਣ ਸੁਣ ਆਪ ਦੀ ਸ਼ੋਭਾ, ਹਿਰਦੇ ਤਾਂਘ ਦੀਦਾਰ ਦੀ ਰੱਖਣ। ਦੁਨੀਆ ਭਰ ਦੇ ਦਾਣੇ ਪ੍ਰਾਣੀ ਹਿਰਦੇ ਰਹੇ ਸੀ ਜਿਨ੍ਹਾਂ ਦੇ ਡੋਲ। ਉਹ ਜਗਿਆਸੂ ਆਪ ਤੇ ਸਤਿਗੁਰੂ ਸੁਣਨੇ ਚਾਹੁਣ ਅੰਮ੍ਰਿਤੀ ਬੋਲ। ਸੁਣ ਕੇ ਬਚਨ ਸੁਦਾਗਰ ਨਾਥ ਦੇ ਸਤਿਗੁਰ ਬੋਲੇ ਬਚਨ ਅਮੋਲ। ਗੁਰ ਸ਼ਬਦਾਂ ਨੇ ਮਹਿਕ ਸੰਦਲੀ ਪੌਣਾ ਅੰਦਰ ਦਿੱਤੀ ਘੋਲ। ਸਤਿਗੁਰ ਬੋਲੇ ਭਗਤ ਜੀ ਆਦਿ ਕਵੀ ਦੇ ਹੱਥ ਵਿੱਚ ਡੋਰ। ਅਸੀਂ ਹੁਕਮੀ ਬੰਦੇ ਉਧਰ ਜਾਈਏ, ਸਾਨੂੰ ਆਦਿ ਪੁਰਖ ਦੇ ਜਿੱਧਰ ਤੋਰ। ਸਮਾਂ ਆ ਗਿਆ ਯੂਰਪ ਅੰਦਰ ਆਦਿ ਪੁਰਖ ਭਗਵਾਨ ਦੇ ਰੰਗ। ਭਗਤ ਜਨਾਂ ਨੂੰ ਗੁਰਦਰਸ਼ਨ ਲਈ ਜਾਗ ਪਈ ਇਹ ਦਿਲੋਂ ਤਰੰਗ। ਗੁਰਦਰਸ਼ਨ ਲਈ ਸੰਗਤਾਂ ਜੁੜ ਜੁੜ ਜਿਉਂ-ਜਿਉਂ ਕਰਦੀ ਸੋਚ ਵਿਚਾਰ, ਤਿਉਂ-ਤਿਉਂ ਹਿਰਦੇ ਰਚਦੇ ਜਾਂਦੇ ਗੁਰ ਪਰਮੇਸ਼ਰ ਤਾਰਨਹਾਰ। ਸਤਿਗੁਰ ਨੂੰ ਇੰਗਲੈਂਡ ਸਦੰਦਾ ਕਰਕੇ ਸੰਗਤਾਂ ਕੁੱਲ ਪ੍ਰਬੰਧ। ਸਤਿਗੁਰ ਦੇ ਪ੍ਰਵਚਨਾਂ ਵਿੱਚੋਂ ਮਾਣਨ ਦੇ ਲਈ ਭਗਤ ਆਨੰਦ। ਚਿੱਠੀਆਂ ਘੱਲੀਆਂ ਸਤਿਗੁਰ ਜੀ ਨੂੰ ਆਦਿ ਪੁਰਖ ਦੇ ਤੀਰਥ ਧਾਮ। ਚਿੱਠੀਆਂ ਅੰਦਰ ਸਤਿਗੁਰ ਜੀ ਨੂੰ ਬਾਰ-ਬਾਰ ਕਰਦੇ ਪ੍ਰਣਾਮ। ਸੰਗਤਾਂ ਲਿਖਿਆ ਸਤਿਗੁਰ ਜੀ ਨੂੰ ਦੁਖੀਆ ਦੇ ਮਾਲਕ ਪ੍ਰਿਤਪਾਲ। ਪੜ ਪੜ ਸੁਣ ਆਪ ਦਾ ਕਲਯੁਗ ਦੇ ਵਿੱਚ ਜਾਹੋ ਜਲਾਲ। ਦਿਲ ਨੂੰ ਮਿਲਿਆ ਢਾਰਸਾ ਹਿਰਦੇ ਹੋ ਗਏ ਗੁਰ ਭਰਪੂਰ।
ਰੱਬ ਵਰਗੇ ਦਰਸ਼ਨ ਆਪ ਦੇ ਹਨ ਸਾਡੇ ਲਈ ਹਜ਼ੂਰ। ਤੁਸੀਂ ਦਰਸ਼ਨ ਦਿਓ ਇੰਗਲੈਂਡ ਵਿੱਚ ਸਾਡੀ ਸਤਿਗੁਰੂ ਇਹੋ ਪੁਕਾਰ। ਅਸੀਂ ਭੁੱਲਣ ਹਾਰੇ ਜੀਵ ਹਾਂ, ਤੁਸੀਂ ਸਤਿਗੁਰ ਤਾਰਨ ਹਾਰ। ਚਿੱਠੀਆਂ ਲਿਖਦੀਆਂ ਰਹਿ ਗਈਆਂ ਸੰਗਤਾਂ ਕਰ ਕਰ ਸੋਚ ਵਿਚਾਰ। ਹੈ ਪਰ ਮਹਿੰਦਰ ਨਾਥ ਗਿੱਲ ਜੋ ਹੈ ਸੀ ਕੌਮੀ ਖਿਦਮਤਗਾਰ। ਉਸ ਕਰਕੇ ਦਿਲ ਵਿੱਚ ਫੈਸਲਾ ਲੈ ਕੇ ਸਾਥੀ ਸ਼ਰਧਾਵਾਨ ਟਿਕਟਾਂ ਦਾ ਪ੍ਰਬੰਧ ਕਰ ਲਿਆ ਉਸ ਸੰਤ ਪੁਰਸ਼ ਆਗੂ ਰਥਵਾਨ। ਆਉਣ ਜਾਣ ਦੀਆਂ ਟਿਕਟਾਂ ਦੋਵੇਂ ਅਤੇ ਪਿਆਰ ਸਹਿਤ ਡਾਲਰ ਨਜ਼ਰਾਨਾ। ਉਸ ਸੇਵਕ ਨੇ ਸਤਿਗੁਰ ਜੀ ਵੱਲ ਹੱਥੀਂ ਕੀਤੀ ਆਪ ਰਵਾਨਾ, ਨਾਲ ਗੁਰਾਂ ਨੂੰ ਅਰਜ਼ਾਂ ਕੀਤੀਆਂ। ਤਰਲੇ ਪਾ ਕੇ ਲੱਖ ਕਰੋੜ ਸਾਧ ਸੰਗਤ ਨੂੰ ਦਰਸ਼ਨ ਬਖਸ਼ੋ ਗੁਰ ਪਰਮੇਸ਼ਰ ਬੰਦੀ ਛੋੜ। ਸੰਗਤ ਕੁੱਲ ਇੰਗਲੈਂਡ ਦੀ ਚਾਰੇ ਵਰਨ ਗੁਣ ਭਵਾਨ ਗੁਣੀ ਗੁਣਵਾਨ। ਗੁਰਦਰਸ਼ਨ ਲਈ ਲੋਚ ਰਹੇ ਨੇ ਹੋ ਕੇ ਸਤਿਗੁਰ ਚਾਹ ਸ਼ਰਧਾਵਾਨ। ਗੁਰ ਪਰਮੇਸ਼ਵਰ ਅਨੁਭਵ ਕੀਤਾ ਚਿੱਠੀ ਦਾ ਸੀ ਕੁੱਲ ਵਿਸਥਾਰ। ਅੱਖਰਾਂ ਵਿੱਚੋਂ ਛਲਕ ਰਿਹਾ ਸੀ ਭਗਤ ਜਨਾਂ ਦਾ ਕੌਮੀ ਪਿਆਰ। ਸਤਿਗੁਰ ਬੋਲੇ ਪੂਰਨ ਬੇਟਾ ਇਹ ਪਿਆਰਾ ਦੀ ਪਿਆਰ ਦੀ ਗੰਢ ਬਖਸ਼ਿਸ਼ ਹੈ ਉਸ ਆਦਿ ਪੁਰਖ ਦੀ ਜਿਸ ਨੇ ਸਾਜਿਆ ਕੁੱਲ ਬ੍ਰਹਮੰਡ। ਅਜਰ ਅਮਰ ਤ੍ਰੈ ਕਾਲ ਦੇ ਦਰਸ਼ੀ ਵਾਲਮੀਕ ਮਾਲਕ ਭਗਵਾਨ, ਕਰਨ ਕਰਾਵਣ ਖੁਦ ਪਰਮੇਸ਼ਵਰ ਬਖਸ਼ ਰਹੇ ਦਾਸਾਂ ਨੂੰ ਮਾਨ। ਭਗਤ ਜਨਾਂ ਦੇ ਦਿਲ ਵਿੱਚ ਬਹਿ ਕੇ ਆਪ ਕਰਨ ਹਰ ਮੁਸ਼ਕਲ ਹੱਲ, ਰੌਸ਼ਨ ਕਰਨ ਧਰਮ ਦਾ ਜਜ਼ਬਾ ਭਗਤ ਭਗਤ ਭੇਜ ਰਿਹਾ ਦਾਸਾਂ ਵੱਲ। ਐ ਪਰ ਪਿਆਰੇ ਬਰਖੁਰਦਾਰਾ ਤੂੰ ਚੱਲਣਾ ਹੈ ਸਾਡੇ ਸੰਗ, ਸਾਡੇ ਦਿਲੋਂ ਪਿਆਰ ਦੀ ਮੁੜ ਮੁੜ ਉੱਠਦੀ ਹੋ ਤਰੰਗ। ਜਨਮ ਜਨਮ ਦੀ ਭਗਤੀ ਓ ਬਖਸ਼ਿਆ ਆਦਿ ਪੁਰਖ ਨੇ ਤੈਨੂੰ ਮਾਣ, ਤੇਰੀ ਸਾਡੀ ਸਾਂਝ ਸਦੀਵੀਂ ਆਪ ਪਾਈ ਹੈ ਖੁਦ ਭਗਵਾਨ। ਜਨਮ ਜਨਮ ਦੀ ਕਠਨ ਤਪੱਸਿਆ ਜੋ ਤੂੰ ਕੀਤੀ ਹੋ ਨਿਰਮਾਣ, ਉਸੇ ਦਾ ਫਲ ਇਸ ਜਨਮ ਵਿੱਚ ਬਖਸ਼ਿਸ਼ ਤੈਨੂੰ ਹੋਈ ਮਹਾਨ। ਜਨਮ ਜਨਮ ਦੀ ਸੇਵਾ ਕੀਤੀ, ਜਨਮ ਜਨਮ ਦਾ ਵਿਰਸਾ ਕੋਲ। ਸ਼ਬਦ ਤੇਰੇ ਇਸ ਲਈ ਸਾਡੇ ਮਨ ਵਿੱਚ ਰਹੇ ਸੁਗੰਧੀਆ ਘੋਲ। ਇਸ ਲਈ ਇੰਗਲੈਂਡ ਤੋਂ ਸੰਗਤਾਂ ਖਰਚ ਖਜ਼ਾਨੇ ਹਿਰਦਿਓ ਆਮ। ਨਾਲ ਸਾਡੇ ਮਹਾਂਪੁਰਸ਼ਾਂ ਨੇ ਟਿਕਟ ਭੇਜੀ ਹੈ ਤੇਰੇ ਨਾਮ। ਤੂੰ ਤੁਰ ਜਾ ਦਿੱਲੀ ਸ਼ਹਿਰ ਨੂੰ, ਜਿੱਥੇ ਸੈਂਟਰ ਦਾ ਹਰ ਅਹੁਦੇਦਾਰ, ਉੱਥੇ ਕੁੱਲ ਵਜ਼ੀਰ ਸਫੀਰ ਨੇ ਅਫਸਰ ਕੌਮੀ ਖਿਦਮਤਗਾਰ। ਗੁਰ ਬੋਲੇ ਬੇਟਾ ਪੂਰਨਾ ਤੇਰੇ ਰੌਸ਼ਨ ਹਨ ਖਿਆਲ। ਜੋ ਪੱਤਰ ਆਏ ਇੰਗਲੈਂਡ ਤੋਂ ਉਹ ਲੈ ਜਾ ਆਪਣੇ ਨਾਲ, ਜੋ ਟਿਕਟਾਂ ਭਗਤਾ ਭੇਜੀਆਂ ਸਾਨੂੰ ਪਾ ਪਿਆਰਾਂ ਦਾ ਜਾਲ।
ਉਹ ਝੋਲੇ ਅੰਦਰ ਸਾਂਭ ਲੈ, ਜੇ ਕੋਈ ਪੁੱਛੇ ਦਈਂ ਦਿਖਾਲ। ਉੱਥੇ ਸਵਰਨ ਸਿੰਘ ਸਰਦਾਰ ਹੈ ਜੋ ਆਪਣਾ ਸ਼ਰਧਾਵਾਨ, ਉਹ ਭਾਰਤ ਦਾ ਵਿਦੇਸ਼ ਮੰਤਰੀ ਲੋਹ ਪੁਰਸ਼ ਸਵਾਮੀ ਰਤਵਾਨ। ਉਸ ਨੂੰ ਮਿਲ ਕੇ ਇਸ ਦੀ ਰਤਾ ਤੂੰ ਦੇਣਾ ਹੈ ਪ੍ਰਸਾਦ। ਫਿਰ ਸਾਡੇ ਵੱਲੋਂ ਸ਼ੁਭ ਇੱਛਾ ਦੀ ਉਸ ਨੂੰ ਬਖਸ਼ਿਸ਼ ਕਰੀਂ ਅਸ਼ੀਰਵਾਦ। ਉਹਨੂੰ ਕਹਿਣਾ ਵਿੱਚ ਇੰਗਲੈਂਡ ਦੇ ਦੋ ਵੀਜ਼ੇ ਵੀ ਲੱਗਣ ਨਾਲ ਅਸੀਂ ਜਾ ਕੇ ਵਿੱਚ ਵਲੈਤ ਦੇ ਕਰ ਆਈਏ ਭਗਤ ਨਿਹਾਲ। ਹੁਕਮ ਸੁਣਦਿਆਂ ਸਤਿਗੁਰ ਜੀ ਦਾ ਇਹ ਸੇਵਕ ਨਿਰਮਾਣ, ਚਰਨ ਚੁੰਮ ਕੇ ਸਤਿਗੁਰ ਜੀ ਦੇ ਸੀਸ ਝੁਕਾ ਕੇ ਸ਼ਰਧਾਵਾਨ। ਸਤਿਗੁਰ ਜੀ ਦਿਆ ਸ਼ਬਦਾਂ ਮਿੱਠਿਆ ਹਿਰਦੇ ਪਾਈ ਐਸੀ ਖਿੱਚ। ਫੋਟੋਆਂ ਸਣੇ ਜ਼ਰੂਰੀ ਕਾਗਜ਼ ਪਾ ਲਿੱਤੇ ਕੁੱਲ ਝੋਲੇ ਵਿੱਚ। ਫਿਰ ਸਤਿਗੁਰੂ ਜੀ ਤੋਂ ਲੈ ਆਗਿਆ, ਆਖਿਆ ਗੁਰੂ ਗਰੀਬ ਨਵਾਜ, ਤੁਸੀਂ ਅੰਗ ਸੰਗ ਰਹਿ ਕੇ ਦਾਸ ਦੇ ਕਰਨੇ ਕੁੱਲ ਸੰਪੂਰਨ ਕਾਜ। ਦਾਸ ਤੇ ਪੁਤਲਾ ਖਾਕ ਦਾ, ਕਮੀਆਂ ਜਿਸ ਵਿੱਚ ਲੱਖ ਕਰੋੜ, ਸਰਬ ਕਲਾ ਸਮਰੱਥ ਆਪ ਹੋ ਗੁਰ ਪਰਮੇਸ਼ਰ ਬੰਦੀ ਛੋੜ। ਸਤਿਗੁਰ ਨੇ ਛਾਤੀ ਲਾ ਕੇ ਬਖਸ਼ੀ ਅਸੀਸਾਂ ਤੇ ਵਰਦਾਨ, ਅੰਗ ਸੰਗ ਸਦਾ ਬੇਟਿਆ ਤੇਰੇ ਵਾਲਮੀਕ ਮਾਲਕ ਭਗਵਾਨ। ਫਿਰ ਸੇਵਕ ਤੁਰ ਪਿਆ ਦਿੱਲੀ ਵੱਲ ਨੂੰ, ਸਤਿਗੁਰ ਜੀ ਨੂੰ ਕਰ ਪ੍ਰਣਾਮ। ਹਿਰਦੇ ਮੂਰਤ ਸਤਿਗੁਰ ਜੀ ਦੀ ਹੋਠੀ ਆਦਿ ਪੁਰਖ ਦਾ ਨਾਮ। ਰੇਲ ਤੁਰੀ ਜਾ ਅੰਮ੍ਰਿਤਸਰ ਤੋਂ ਉੜਦੀ ਜਾਏ ਮੁਕਾਉਂਦੀ ਪੰਧ, ਪਹੁੰਚੀ ਦਿੱਲੀ ਦੇ ਵਿੱਚ ਰੇਲ ਜਾਂ ਦਿਲ ਨੂੰ ਪ੍ਰਾਪਤ ਹੋਇਆ ਆਨੰਦ। ਇਹ ਬਖਸ਼ਿਸ਼ ਸੀ ਸਤਿਗੁਰ ਜੀ ਦੀ, ਸਤਿਗੁਰ ਜੀ ਦਾ ਚਮਤਕਾਰ। ਕੋਠੀ ਅੰਦਰ ਜਾਂਦਿਆਂ ਮਿਲ ਪਿਆ ਸਵਰਨ ਸਿੰਘ ਜੀ ਸਿਪਾਹ ਸਲਾਰ, ਜਾਂ ਲਿਖ ਕੇ ਨਾਮ ਆਪਣਾ ਭੇਜਿਆ ਸਵਰਨ ਸਿੰਘ ਸਰਦਾਰ ਦੇ ਵੱਲ। ਸਵਰਨ ਸਿੰਘ ਜੀ ਨਾਮ ਪੜ੍ਹਦਿਆਂ ਉੱਠ ਕੇ ਆ ਗਿਆ ਉਸੇ ਹੀ ਪਲ। ਇਹ ਸੇਵਕ ਜਾ ਪ੍ਰਣਾਮ ਸੀ ਕੀਤੀ ਸਵਰਨ ਸਿੰਘ ਜੀ ਨੂੰ ਨਾਲ ਪਿਆਰ, ਪੁੱਛਿਆ ਲੋਕਾਂ ਨੂੰ ਗੁਰ ਬਖਸ਼ੇ ਸੋਨੇ ਜਿਹੇ ਉੱਚੇ ਕਿਰਦਾਰ। ਸਵਰਨ ਸਿੰਘ ਸਰਦਾਰ ਨੇ ਖਾਨਦਾਨੀ ਵਿਰਸੇ ਅਨੁਸਾਰ ਜੱਫੀ ਅੰਦਰ ਲੈ ਕੇ ਸੇਵਕ ਨੂੰ ਤਨ ਮਨ ਕਰਦਾ ਜਾਏ ਨਿਸਾਰ। ਮੂੰਹੋਂ ਕਹਿੰਦਾ ਪੂਰਨ ਨਾਥ ਜੀ ਤੁਸੀਂ ਈਸ਼ਵਰ ਦੀ ਆਵਾਜ਼, ਤੁਹਾਡੇ ਵਿੱਚੋਂ ਨਜ਼ਰ ਆਉਣ ਮੈਨੂੰ ਗਿਆਨਨਾਥ ਪੂਰਨ ਮਹਾਰਾਜ। ਚੁੱਪ ਚਪੀਤਿਆ ਆ ਗਏ ਕਿਵੇਂ ਸਾਡੇ ਘਰ ਖੁਸ਼ੀਆਂ ਦੇ ਬੋਲ, ਚੰਨ ਕਿਸ ਤਰ੍ਹਾਂ ਚੱਲ ਕੇ ਆ ਗਿਆ ਆਪ।
ਅੱਜ ਆਪ ਚਕੋਰਾ ਕੋਲ। ਫਿਰ ਹੱਥ ਜੋੜ ਸਰਦਾਰ ਸਾਹਿਬ ਨੂੰ ਇੰਜ ਆਖਿਆ ਦਾਸਨ ਦਾਸ, ਮੈਨੂੰ ਸਤਿਗੁਰ ਜੀ ਨੇ ਭੇਜਿਆ, ਕੰਮ ਮਹਾਂਪੁਰਸ਼ੋ ਹੈ ਖਾਸ, ਤੁਸੀਂ ਭੋਜਨ ਛਕ ਲਓ ਸੰਤ ਜੀ ਅਤੇ ਕਰ ਲਓ ਜਰਾ ਆਰਾਮ, ਸਾਡੇ ਅੰਗ ਸੰਗ ਈਸ਼ਵਰ ਆਪ ਹੈ, ਜਿਸ ਕਰਨੇ ਕੰਮ ਤਮਾਮ। ਜਲ ਪਾਣੀ ਪ੍ਰਸਾਦਾ ਛਕਦਿਆਂ ਲੱਥ ਗਏ ਥਕੇਵੇਂ ਕੁੱਲ, ਤੱਕਿਆ ਜਦ ਸਰਦਾਰ ਸਾਹਿਬ ਦਾ ਪਿਆਰਾ ਹੀਰਿਆ ਤੁੱਲ। ਫਿਰ ਸਵਰਨ ਸਿੰਘ ਸਰਦਾਰ ਬੈਠ ਕੇ ਏਕਾ ਸੇਵਕ ਕੋਲ, ਦਿਲ ਸ਼ਬਦਾਂ ਵਿੱਚ ਧਰ ਕੇ ਬੋਲੇ, ਉਹ ਮਿਸ਼ਰੀਓ ਮਿੱਠੇ ਬੋਲ, ਸਤਿਗੁਰ ਜੀ ਦਾ ਹਾਲ ਸੁਣਾਓ, ਤੀਰਥ ਦਾ ਕੋਈ ਦੱਸ ਕੋਈ ਦੱਸੋ ਗੱਲ, ਆਸ਼ਰਮ ਅੰਦਰ ਸੰਤ ਜਿਨ੍ਹਾਂ ਦੇ ਜ਼ਿੰਦਗੀ ਦੇ ਕਿੰਜ ਗੁਜ਼ਰਨ ਪਲ। ਹੱਥ ਜੋੜ ਕੇ ਕਿਹਾ ਦਾਸ ਨੇ, ਮਹਿਮਾ ਗੁਰ ਦੀ ਅਪਰੰਪਾਰ, ਏਥੇ ਉਥੇ ਦੋਹੀਂ ਜਹਾਨੀ ਗੁਰ ਪਰਮੇਸ਼ਵਰ ਤਾਰਨਹਾਰ।